ਗੁਰਦਾਸਪੁਰ ਜ਼ਿਲ੍ਹੇ ਜਸਪਾਲ ਸਿੰਘ, ਜਿਹੜਾ ਕਿ ਪਿੰਡ ਹਰਦਨਾਵਾਲ ਦਾ ਰਹਿਣ ਵਾਲਾ ਸੀ, ਉਹਨਾਂ ਦਾ ਪਰਿਵਾਰ ਹੁਣ ਫਤਿਹਗੜ੍ਹ ਚੂੜੀਆਂ ਰਹਿੰਦਾ। ਉਹ ਅੱਜ ਅਮਰੀਕਾ ਤੋਂ ਉਹਨੂੰ ਡਿਪੋਰਟ ਕੀਤਾ ਜਾ ਰਿਹਾ। ਸਾਡੇ ਨਾਲ ਉਹਨਾਂ ਦੇ, ਤੁਸੀਂ ਦੇਖਦੇ ਹੋ, ਉਹਨਾਂ ਦਾ ਘਰ ਆ ਜੱਦੀ, ਉਹਦੇ ਘਰ 'ਚ ਅਸੀਂ ਮੌਜੂਦ ਆ ਇਸ ਟਾਈਮ। ਇਹਨਾਂ ਦੇ ਪਰਿਵਾਰਕ ਮੈਂਬਰ ਇਸ ਚੀਜ਼ ਨੂੰ ਲੈ ਕੇ ਸਦਮੇ 'ਚ ਨੇ। ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਦੇ ਚਾਚਾ ਜੀ ਮੌਜੂਦ ਨੇ। ਪਰ ਪੁੱਛਾਂਗੇ, ਸਰ, ਇਹ ਬੇਟਾ ਕਦੋਂ ਬਾਹਰ ਗਿਆ ਸੀ ਤੇ ਕਦੋਂ ਵਾਪਸ ਆ ਰਿਹਾ, ਕੀ ਗੱਲ ਹੋਈ ਪਤਾ?
ਦਿਨ 12 ਹੋਏ ਆ ਪਹੁੰਚੇ ਨੂੰ ਤੇ ਰਿਪੋਰਟ ਕਰਤਾ ਹੁਣ। ਹਾਂਜੀ ਹਾਂਜੀ।
ਤੇ ਕਿੰਨੇ ਪੈਸੇ ਲੱਗੇ ਸੀ?
42 ਲੱਖ।
ਤੇ ਕਦੋਂ ਆ ਰਿਹਾ ਪਤਾ ਲੱਗਾ?
ਅਜੇ ਤਾਂ ਮੋਬਾਈਲਾਂ ਤੇ ਵੇਖਣ ਡਏ ਆ ਜੀ, ਅਜੇ ਸਾਨੂੰ ਕੋਈ ਪਤਾ ਨਹੀਂ ਵੀ ਆ ਕਦੋਂ ਆ ਰਿਹਾ, ਕਦੋਂ ਨਹੀਂ ਆ ਰਿਹਾ। ਇਹ ਮੋਬਾਈਲਾਂ ਤੇ ਵੇਖਿਆ ਜੀ।
ਕੀ ਸਰਕਾਰ ਦੀ ਮੰਗ ਕਰੋਗੇ?
ਅਸੀਂ ਤੇ ਇਹੋ ਰਿਕਵੈਸਟ ਕਰਨ ਡਏ ਆ ਵੀ ਉਹਨਾਂ ਕੋਲ ਸੋਚੋ, ਉਹਨਾਂ ਗਰੀਬਾਂ ਬੱਚਿਆਂ ਵਾਸਤੇ ਜਿਹੜਾ ਆਪਣੀ ਜਾਇਦਾਦ ਵੇਚ ਕੇ ਗਏ ਨੇ।
ਤੇ ਹੁਣ ਕਿੱਦਾਂ, ਬੱਚਾ ਕਦੋਂ ਆ ਰਿਹਾ?
ਅਜੇ ਨਹੀਂ ਜੇ ਪਤਾ ਸਾਨੂੰ।
ਸਾਡੇ ਨਾਲ ਉਹਨਾਂ ਦੇ ਬ੍ਰਦਰ ਲਾ ਮੌਜੂਦ ਨਾਲ ਗੱਲਬਾਤ ਕਰਾਂਗੇ। ਭਾਜੀ, ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੇ ਕੁ ਪੈਸੇ ਲਾ ਗਿਆ ਸੀ ਇਹ ਮੁੰਡਾ ਜਿਹੜਾ ਗਿਆ ਸੀ ਬਾਹਰ?
ਸਾਨੂੰ ਤਾਂ ਅੱਜ ਹੀ ਪਤਾ ਲੱਗਾ 10 11 ਵਜੇ। ਪੈਸੇ ਤੇ ਲੱਗ ਗਿਆ 40 45 ਲੱਖ ਲੱਗ ਗਿਆ ਜੀ। ਹਾਂਜੀ।
ਤੇ ਕਦੋਂ ਗਿਆ ਸੀ?
ਇਹਨਾਂ ਨੂੰ ਹਜੇ ਤਾਂ ਪਹੁੰਚਣ ਨੂੰ 7 ਕੁ ਦਿਨ ਹੋਏ ਸੀ। ਉਦਾਂ ਤਾਂ ਇਹਨਾਂ ਨੂੰ ਸਟਰਗਲ 6 ਮਹੀਨੇ ਹੋ ਗਏ ਜੰਗਲਾਂ ਜੁੰਗਲਾਂ ਰਹਿ ਗਏ ਜੀ।
ਅੱਛਾ।
ਹਾਂਜੀ।
ਤੇ ਉਹ ਮਤਲਬ ਕਿੰਨੇ ਪੈਸੇ ਲੱਗੇ ਸੀ?
ਉਹ 40 45 ਲੱਖ ਲੱਗ ਗਿਆ ਜੀ।
ਤੇ ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੋ ਅਪੀਲ ਕਰਦੇ ਕਿ ਚਲੋ ਸੋਚ ਰਹੇ ਇਹਨਾਂ ਦਾ ਜਿੱਦਾਂ ਵੀ ਆ, ਚੁੱਕ ਚੁਕਾ ਕੇ ਪੈਸੇ ਗਏ ਆਪਣਾ, ਜਾਂ ਇਹਨਾਂ ਨੂੰ ਲੀਗਲ ਵੇ ਨਾਲ ਦੁਬਾਰੇ ਭੇਜਿਆ ਜਾਵੇ ਤੇ ਜਾਂ ਫਿਰ ਇੱਥੇ ਰੋਜ਼ਗਾਰ ਕੋਈ ਨਾ ਕੋਈ ਦਿੱਤਾ ਜਾਵੇ ਜਿੱਦਾਂ।
ਜਦੋਂ ਸਭ ਇਹ ਜਸਪਾਲ ਦੇ ਪਰਿਵਾਰਕ ਮੈਂਬਰ ਆ, ਬੜੇ ਇਸ ਚੀਜ਼ ਨੂੰ ਲੈ ਕੇ ਸਦਮੇ 'ਚ ਨੇ। ਸਾਡੇ ਨਾਲ ਜਿਹੜੇ ਇਹਦੇ ਜਸਪਾਲ ਦੀ ਮਾਤਾ ਜੀ ਵੀ ਇੱਥੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਵੀ ਇਹ ਇਹਨਾਂ ਦਾ ਪਰਿਵਾਰ ਘਰ ਹੈ ਉਹਨਾਂ ਦਾ, ਔਰ ਘਰ 'ਚ ਇਸ ਚੀਜ਼ ਨੂੰ ਲੈ ਕੇ ਕਾਫੀ ਦੁੱਖ ਪਾਇਆ ਜਾ ਰਿਹਾ ਵੀ ਬੇਟਾ 42 45 ਲੱਖ ਲਾ ਕੇ ਆਇਆ ਔਰ 7 ਦਿਨ ਪਹਿਲਾਂ ਅਮਰੀਕਾ ਪੁੱਜਾ ਸੀ ਔਰ ਅੱਜ ਇਹਨੂੰ ਰਿਪੋਰਟ ਕੀਤਾ ਜਾ ਰਿਹਾ। ਕੀ ਗੱਲ ਹੋਈ?
ਅਸੀਂ ਮੋਬਾਈਲ ਤੇ ਵੇਖਿਆ, ਸਾਨੂੰ ਨਹੀਂ ਪਤਾ ਲੱਗਾ ਪਹਿਲਾਂ ਕੀ ਗੱਲ ਹੋਈ ਕੀ ਨਹੀਂ। ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਪਰ ਚਲੋ ਹੋਇਆ ਤਾਂ ਮਾੜਾ ਹੀ ਆ, ਪਰ ਕੀ ਕਰ ਸਕਦੇ ਹੁਣ।
ਕਿੰਨੇ ਪੈਸੇ ਲਾ ਗਏ ਭੈਣ ਜੀ?
ਪਤਾ ਨਹੀਂ, ਬੱਚੇ ਨੂੰ ਪਤਾ ਵਾ, ਮੈਨੂੰ ਨਹੀਂ ਪਤਾ ਹੈਗਾ।
ਕਿੰਨੀ ਦੇਰ ਪਹਿਲਾਂ ਗਿਆ ਸੀ ਭੈਣ ਜੀ?
ਹਾਂਜੀ, ਮੈਨੂੰ ਨਹੀਂ ਪਤਾ ਕਦੋਂ ਗਿਆ।
ਕਿੰਨੇ ਬੱਚੇ ਆ ਇਹਦੇ ਵੀਰ ਦੇ?
ਇਹਦੇ ਗੁੱਡੀ ਕਾਕਾ ਜੀ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਵਿਆਹ ਨੂੰ
7 8 10 ਸਾਲ ਹੋ ਗਏ।
10।
America ਗਏ ਨੂੰ ਕਿੰਨੇ ਦਿਨ ਹੋਏ? 10 ਦਿਨ ਹੋਏ ਸੀ?
ਅਮਰੀਕਾ ਦੇ 7 ਦਿਨ ਹੋਏ ਪਹੁੰਚੇ ਨੂੰ।
ਤੇ ਇਹ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਭੈਣ ਜੀ?
ਹਾਂਜੀ।
ਸਰਕਾਰ ਨੂੰ ਕੋਈ ਮਦਦ ਕਰਨੀ ਚਾਹੀਦੀ ਤੁਹਾਡੀ?
ਕਰ ਲੈਣ ਤਾਂ ਚੰਗੀ ਗੱਲ ਹੀ ਆ, ਕੀ ਕਰ ਲੈਣਾ ਫਿਰ ਹੁਣ, ਜੋ ਮਾਲਕ ਨੂੰ ਮਨਜ਼ੂਰ ਆ, ਆਪਾਂ ਕੁਛ ਨਹੀਂ ਕਰ ਸਕਦੇ।
ਸਰਕਾਰਾਂ ਦੇ ਫੈਸਲੇ, ਜਿਹੜਾ ਅਮਰੀਕਾ ਸਰਕਾਰ ਦਾ ਫੈਸਲਾ ਵਾ।
ਗਲਤ ਫੈਸਲਾ।
ਜਦੋਂ
ਨਹੀਂ, ਕੋਈ ਗੱਲ ਨਹੀਂ, ਜੋ ਮਾਲਕ ਨੂੰ ਮਨਜ਼ੂਰ ਆ।
ਮਾਤਾ ਜੀ, ਜਦੋਂ ਬਾਹਰ ਭੇਜਿਆ ਸੀਗਾ, ਇਹ ਮਤਲਬ ਵੀ ਕਿਵੇਂ ਭੇਜਿਆ ਸੀਗਾ, ਕਿੰਨੇ ਕੁ ਪੈਸੇ ਲੱਗ ਗਏ ਸੀਗੇ ਜਾਂ?
ਮੈਨੂੰ ਨਹੀਂ ਪੁੱਤ ਪਤਾ, ਬੱਚੇ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ। ਮੇਰੇ ਨਾਲ ਕਦੀ ਗੱਲ ਨਹੀਂ ਕਰਦੇ ਕਿਉਂਕਿ ਮੈਂ ਨਾਲ ਉਹਨਾਂ ਨੂੰ ਪਤਾ ਇਹਦਾ ਦਿਲ ਬਹੁਤ ਕਮਜ਼ੋਰ ਆ। ਮੇਰੇ ਨਾਲ
ਭੈਣ ਜੀ, ਜਦੋਂ ਵੀਰ ਘਰ ਆਉਂਦਾ ਵਾ ਤੇ ਤੁਸੀਂ ਸਰਕਾਰ ਨੂੰ ਤੁਹਾਡੇ ਚਾਹੀਦਾ, ਉਹਨਾਂ ਨੂੰ ਚਾਹੀਦਾ ਵੀ ਤੁਹਾਡੇ ਕੋਲ ਆ ਕੇ ਤੁਹਾਡੀ ਗੱਲ ਸੁਣਨ, ਤੁਹਾਡੀ ਬਾਂਹ ਫੜਨ।
ਹਾਂਜੀ, ਅਸੀਂ ਤਾਂ ਕਹਿੰਦੇ ਆ ਸਾਡੀ ਮਾਂ ਦਾ ਸੱਚੇ ਪਾਤਸ਼ਾਹ ਟਹਿਣੀ ਨਵਾਬ ਆ। ਜੋ ਵੀ ਚਲੋ ਜਿੱਦਾਂ ਵੀ ਗਿਆ ਸੀ, ਆਪਣੇ ਵੱਲੋਂ ਤਾਂ ਘੱਟਣ ਕਮਾਉਣ ਗਿਆ ਸੀ, ਇੰਨਾ ਥੋੜ੍ਹੀ ਪਤਾ ਸੀ ਵੀ ਆਹ ਚੱਕਰ ਬਣ ਜਾਣਾ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਦਾ ਫਿਰ ਵੀ ਧੰਨਵਾਦ ਕਰਦੇ ਆ।
ਕੀ ਤੁਸੀਂ ਮਾਤਾ ਜੀ ਉਹਨਾਂ ਦੇ?
ਹਾਂਜੀ।
ਕੀ ਨਾਂ ਕੀ ਵੀਰ ਦਾ ਨਾਂ ਜਿਹੜਾ?
ਜਸਪਾਲ ਸਿੰਘ।
ਬਸ Punjab Tak ਲਈ ਫਤਿਹਗੜ੍ਹ ਚੂੜੀਆਂ ਤੋਂ ਬਿਸ਼ੰਬਰ ਬਿੱਟੂ।